ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰ, ਜਿਹੜੀ ਅੱਜ ਦੀ ਵੀਡੀਓ ਤੁਹਾਡੇ ਸਾਂਝੀ ਕਰਨੀ ਆ, ਜਿਹਦੇ ਵਿੱਚ ਦੋ ਕ੍ਰਾਸ ਗਾਵਾਂ ਨੇਗੀਆਂ। ਬਾ ਗਰਮੀ ਦਾ ਤੋਹਫਾ ਕਹਿ ਸਕਦੇ ਹੋ, ਗਰਮੀ ਦੇ ਵਿੱਚ ਜ਼ਿਆਦਾਤਰ ਕ੍ਰਾਸ ਗਾਵਾਂ ਦੀ ਜ਼ਿਆਦਾ ਮੰਗ ਰਹਿੰਦੀ ਹੈਗੀ। ਤੇ ਇੱਕ ਨਾਲ ਬਾਈ ਨੇ ਚੰਗੇ ਰਿਕਾਰਡ ਦਾ ਜਿਹੜਾ ਮੁਰ੍ਹਾ ਨਸਲ ਦਾ ਕੱਟਾ ਇਹ ਸੇਲ ਕਰਨਾ। ਤਿੰਨ ਪਸ਼ੂ ਬਾਈ ਕੋਲੇ ਨੇਗੇ। ਸੋ ਬਾਕੀ ਡਿਟੇਲ ਆ ਬਾਈ ਤੋਂ ਸਾਂਝੀ ਕਰਾਵਾਂ ਵੀ ਕੀ ਕੀ ਗੱਲਬਾਤ ਹੈ। ਸੋ ਵੀਡੀਓ ਪਹਿਲਾਂ ਪੂਰੀ ਦੇਖਣੀ ਆ, ਫੇਰ ਬਾਈ ਨਾਲ ਸੰਪਰਕ ਕਰਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਤੇ ਪਿੰਡ ਐਡਰੈਸ ਬੋਲਿਓ ਆਪਣਾ।
ਆਪਣਾ ਪਿੰਡ ਤਾਜੋ ਬਾਈ, ਨਾਮ ਗੁਰਚਰਨ ਸਿੰਘ।
ਹਾਂਜੀ ਜੀ। ਤੇ ਤਹਿਸੀਲ ਤਪਾ ਗਈ, ਜ਼ਿਲ੍ਹਾ ਬਰਨਾਲਾ।
ਹਾਂਜੀ, ਜ਼ਿਲ੍ਹਾ ਬਰਨਾਲਾ।
ਤਪੇ ਤੋਂ 2-4 ਕਿਲੋਮੀਟਰ ਪਿੰਡ ਹੀ ਆ ਗਿਆ ਨਾ ਤਾਜੋ?
ਹਾਂਜੀ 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 ਹਾਂ।
ਠੀਕ। ਤੇ ਮੋਬਾਈਲ ਨੰਬਰ?
98148 05436 ਬਾਈ।
ਇਹ ਬਾਈ ਦਾ ਮੋਬਾਈਲ ਨੰਬਰ ਆ। ਪਹਿਲਾਂ ਆਪਾਂ ਗਾਂ ਤੋਂ ਸਟਾਰਟ ਕਰ ਲੈਣਾ ਹੈਗਾ।
ਹਾਂਜੀ, ਤੂੰ ਕਰ ਲਈ।
ਜਿਵੇਂ ਆਹ ਕਾਲੇ ਰੰਗ ਚ ਗਾਂ ਆ ਗਈ ਨਾ, ਤੇ ਕੀ ਗੱਲਬਾਤ ਆ, ਕਿੰਨੇ ਕ ਟਾਈਮ ਦੀ ਕੱਚੀ ਪਈ ਆ ਹਜੇ ਇਹ?
ਹਾਂਜੀ ਹਾਂਜੀ ਬਾਈ। ਇਹ ਬਾਈ ਲੈ ਜੂਗੀ 12-13 ਦਿਨ ਬਾਈ।
ਹਜੇ 12 ਦਿਨ ਦਾ ਲੈ ਕੇ ਜਾਊਗੀ।
ਹਾਂਜੀ ਹਾਂਜੀ।
ਸੂਆ ਕਿਹੜਾ ਸੂੰਦੀ ਆ?
ਇਹ ਦੂਜਾ ਬਾਈ।
ਦੂਜਾ। ਤੇ ਪਹਿਲੇ ਸੂਆ ਦੁੱਧ ਕਿੰਨਾ ਕੁ ਪਾਇਆ ਉਹਦਾ ਪਹਿਲੇ?
ਹਾਂਜੀ। 16 ਲੀਟਰ ਕੱਢਿਆ ਹੋਇਆ ਬਈ ਪਹਿਲੇ ਸੂਏ। ਹਾਂਜੀ ਹਾਂਜੀ ਹਾਂ, ਪਾ ਜੂਗੀ।
ਹੁਣ 17 18 ਕੁ ਪਾ ਦੂਗੀ ਲਗਭਗ ਜੀ। ਤੋਰ ਕੇ ਦਿਖਾ ਫਿਰ ਆਪਾਂ ਦਿਖਾਈਏ ਨਾਲ ਦੀ ਨਾਲ। ਤੇ ਇੱਥੋਂ ਥਣਾਂ ਦੀ ਜੱਜਮੈਂਟ ਕਰ ਲਓ ਮਿੱਤਰੋ। ਥਾਂ ਤੁਹਾਨੂੰ ਸੋਹਣੇ ਨੇਗੇ, ਪਿਆਜੀ ਰੰਗ 'ਚ ਲੱਗੇ ਹੋਏ। ਤੇ ਬਾਕੀ ਰੇਟ ਵੀਡੀਓ ਦੇ ਵਿੱਚ ਹੀ ਕਰ ਦਾਂਗੇ ਆਪਾਂ। ਤੇ ਇੱਥੋਂ ਦੇਖ ਲਓ, ਕੱਦ ਕਾਠ ਠੀਕ ਵਧੀਆ ਆ ਗਿਆ ਬੈੜਾਂ ਦਾ। ਤੇ ਇੱਥੋਂ ਤੁਹਾਨੂੰ ਕਵੈਣੀ ਫਾੜ ਤੋਂ ਦਿਖਾ ਦੇਣਾ ਨਾ। ਥਾਂ ਤੁਹਾਨੂੰ ਸੋਹਣੇ ਲੱਗੇ, ਪਿਆਜੀ ਰੰਗ 'ਚ ਨਾ ਵੀਰੇ, ਵਧੀਆ ਤਿਆਰ ਕਰੂ ਫਿਰ ਲੇਵਾ ਨਾ ਤਿਆਰ ਹੋ ਕੇ।
ਹਾਂਜੀ ਹਾਂ ਬਾਈ। ਹਾਂਜੀ ਹਾਂ ਬਾਈ, ਪੂਰਾ।
ਕਿਆ ਕਹਿੰਦੇ ਦੀ ਕੱਚੀ ਲਗਭਗ 10-12 ਦਾ ਲੈ ਜੂਗੀ।
ਇਹ ਲੈ ਜੂ ਬਾਈ 10-12 ਦਿਨਾਂ ਦੀ ਕੱਚੀ ਆ ਬਾਈ। ਹਾਂਜੀ ਹਾਂਜੀ ਹਾਂਜੀ।
ਇਹਦਾ ਝੋਲੀ ਵਧੀਆ ਤਿਆਰ ਕਰ ਲਓ ਨਾ ਹਫ਼ਤੇ 12 ਦਿਨ ਤੱਕ। ਠੀਕ ਹੈ। ਤੇ ਇੱਥੋਂ ਤੁਹਾਨੂੰ ਬੈਕ ਸਾਈਡ ਦਿਖਾ ਦੇਣਾ, ਤੋਰ ਕਿਸੇ ਨੂੰ ਦਿਖਾਤੀ ਮਿੱਤਰੋ, ਕੋਈ ਲੰਗ ਲੁੰਗ ਨਹੀਂ, ਕੋਈ ਸੱਟ ਪੇਟ ਨਹੀਂ। ਤੇ ਮਗਰੋਂ ਦੇਖ ਲਓ ਚੱਕਰ ਨਾ, ਸੋਹਣੀ ਝੋਲੀ ਤਿਆਰ ਕਰੂਗੀ। ਤੇ ਇਹਦਾ ਫਿਰ ਰੇਟ ਆਪਾਂ ਲੈਣ ਦੇਣ ਜਾਂ ਕੀ ਕਰਨਾ ਹੈ?
ਹਾਂ, ਇਹਦਾ 56,000 ਰੁਪਇਆ ਬਾਈ।
56,000 ਪੂਰਾ ਹੀ ਲੈਣਾ ਕਿ ਵਾਧਾ ਘਾਟਾ ਹੋਈ ਮੌਕੇ ਤੇ ਕਰਦਾ ਹੀ ਮਾਨਤ ਨਾ।
ਹਾਂਜੀ, ਬਸ ਮਾਨ ਤਾਨ ਕਰ ਦਿਆਂਗੇ ਬਾਈ। ਹਾਂਜੀ ਹਾਂ।
56,000 ਚੋਂ ਵਾਧਾ ਘਾਟਾ ਬਾਈ ਕਹਿੰਦਾ ਜ਼ਰੂਰ ਕਰ ਲਾਂਗੇ। ਦੂਜੇ ਸੂਣ ਵਾਲੀ ਤਕਰੀਬਨ 17 18 16 ਇੱਥੇ ਤੋਂ ਆਰਾਮ ਨਾਲ ਪਾ ਦੂਗੀ ਨਾ।
ਹਾਂਜੀ
ਤੇ ਗਰਮੀ ਨੇ ਬਿਲਕੁਲ ਮਨਾਉਣੀ ਨਹੀਂ। 2 ਨੰਬਰ ਦਾ ਜਰਸੀ ਨਾਲ ਕਰੋ ਜਾ ਕੇ ਨਾ ਹੈਗਾ।
ਹਾਂਜੀ ਬਾਈ। ਹਾਂਜੀ, ਇਹ ਪਹਿਲੇ ਸੂਈ ਹੈ ਬਾਈ।
ਇਹ ਕਿਹੜਾ ਸੂਆ ਸੂੰਦੀ ਆ? ਇਹ ਭਲੂਣ ਆ ਗਈ।
ਹਾਂਜੀ, ਭਲੂਣ ਹੈ ਜੀ।
ਲੈ ਆਪਾਂ ਥਾਂ ਤੁਹਾਨੂੰ ਇਹਦੀ ਦਿਖਾ ਦਈਏ ਕਿਸੇ ਨੂੰ ਆਪਾਂ, ਸੋਹਣੇ ਥਾਂ ਨੇ। ਇਹ ਤਾਂ ਫਿਰ ਜੱਜਮੈਂਟ ਜਾਂ ਨਾ ਵੀ ਦੁੱਧ ਕਿੰਨਾ ਕੁ ਲਗਭਗ ਇਹਦਾ ਕੋਈ ਚੋਇਆ ਨਹੀਂਗਾ।
ਹਾਂਜੀ ਹਾਂ ਬਾਈ, ਹਾਂ ਹਾਂ। ਉਹਨਾਂ ਨੇ ਦੱਸਿਆ ਬਾਈ ਦੁੱਧ ਕਹਿੰਦੇ ਚੰਗਾ ਇਹਦੀ ਮਾਂ ਹੇਠਾਂ।
ਮਾਂ ਸਾਡਾ ਚੰਗਾ ਗਾ, ਜਿਹੜੀ 14 15 ਦਾ ਹੀ ਪਾ ਦੂਗੀ ਲਗਭਗ ਆਰਾਮ।
ਹਾਂਜੀ ਹਾਂ ਹਾਂ, ਪਹਿਲੇ ਸੂਏ ਕਹਿੰਦੇ ਬਾਈ ਪਾ ਦੂਗੀ।
ਠੀਕ ਆ, ਚੱਲ ਤੋਰ ਕੇ ਦਿਖਾ ਦਈਏ ਆਪਾਂ ਨੂੰ। ਪਹਿਲੇ ਸੂਏ ਜਰਸੀ ਨਾਲ ਕ੍ਰਾਸ ਹੈ ਤੇ ਕੱਦ ਕਾਠ ਪਹਿਲਾਂ ਵਾਲੀ ਬੈਠ ਨੂੰ ਇਹਦਾ ਜ਼ਿਆਦਾ ਉੱਚਾ ਗਾ। ਇਹ ਕਿੰਨੇ ਟਾਈਮ ਦੀ ਕੱਚੀ ਪਈ ਲਗਭਗ ਜੇ?
ਇਹ ਬਾਈ ਲੈ ਜੂਗੀ 10-12 ਦਿਨਾਂ ਦੀ ਕੱਚੀ ਹੈ ਬਾਈ।
ਅੱਛਾ, ਇਹ ਵੀ 19 ਕੀ ਕੱਚੀ ਪਈ ਆ।
ਹਾਂ ਬਾਈ, ਨਹੀਂ ਕੱਚੀ ਹੈ।
ਠੀਕ ਹੈ। ਤੇ ਥਾਣ ਤੁਹਾਨੂੰ ਦਿਖਾ ਦਿੰਦਾ ਮੈਂ ਤੁਹਾਨੂੰ ਨੇੜੇ ਹੋ ਕੇ। ਠੀਕ ਆ ਬਈ, ਲੈ ਜੀ ਟਿਕਾਈ ਜੀ ਨਾਲ। ਸੋਹਣੇ ਥਾਣ ਇਹਦੀ ਵੀ ਨਾ।
ਹਾਂ ਬਾਈ ਹਾਂ।
ਇਹ ਦੋਨੇ ਹੀ ਮਤਲਬ ਵਧੀਆ, ਮਤਲਬ 12 12 ਦੇ ਸਾਂਭ ਕੇ ਮਤਲਬ ਹਾੜੀ 'ਚ ਜਾ ਕੇ ਸੋਹਣੀ ਆ ਨਾ, ਜਦੋਂ ਹਾੜੀ 'ਚ ਪੂਰਾ ਜ਼ੋਰ ਹੁੰਦਾ ਗਾ।
ਹਾਂ ਬਾਈ ਹਾਂ।
ਲੈ ਇੱਥੋਂ ਤੁਹਾਨੂੰ ਬਹਿਣੀ ਸਾਈਡ ਤੋਂ ਥਾਂ ਦਿਖਾਣਾ ਮਿੱਤਰੋ, ਚੈੱਕ ਕਰ ਲਓ। ਰੁਕ ਕੇ ਮਾੜ ਬੈਕ ਸਾਈਡ ਤੇ ਇੱਕ ਨੌ ਜਗ੍ਹਾ ਨਾ, ਆਪਾਂ ਕਹਿੰਦੇ ਬਿੰਦੂ ਜਿਹਾ ਨਾ।
ਹਾਂ ਬਾਈ।
ਹਾਂ, ਛੋਟਾ ਜਿਹਾ ਬੈਕ ਸਾਈਡ, ਹਾਲਾਂਕਿ ਚੱਲਦਾ ਤਾਂ ਹੁੰਦੇ ਨਹੀਂ ਹੁੰਦਾ ਵੈਸੇ ਨਾ।
ਹਾਂ, ਉਹ ਤਾਂ ਚੱਲਦਾ ਨਹੀਂ ਜੀ।
ਤੇ ਨਾ ਹੀ ਇਹ ਚਵਾਈ ਦੇ ਵਿੱਚ ਆਵੇ। ਤੇ ਚਲੋ ਦਿਖਾਉਣ ਦਾ ਸਾਡਾ ਫਰਜ਼ ਬਣਦਾ ਇੱਕ ਵਾਰੀ ਨਾ, ਇੰਨਾ ਕੁ ਹੈਗਾ।
ਹਾਂਜੀ ਹਾਂ, ਠੀਕ ਹੈ ਜੀ।
ਠੀਕ ਹੈ, ਤੇ ਇਹਦਾ ਫਿਰ ਆਪਾਂ ਲੈਣ ਦੇਣ ਰੇਟ ਕੀ ਕਰਨਾ ਹੈ?
ਹਾਂ, ਇਹਦਾ ਵੀ 56,000 ਹੀ ਹੈ ਬਾਈ, ਮਾਨਤਾ ਨਹੀਂ ਕਰਾਂਗੇ ਬਾਈ।
ਅੱਛਾ, ਇਹਦਾ ਵੀ 56 ਤੇ ਇਹਦਾ ਵੀ 56, ਤੇ ਜੇ ਕਿਸੇ ਭਰਾ ਨੇ ਦੋਨੇ ਇਕੱਠਾ ਲੈ ਲਿਆ ਫਿਰ ਉਹ ਜਿਹਾ ਵੱਧ ਘੱਟ ਕਰ ਲਾਂਗੇ।
ਹਾਂ ਬਾਈ ਹਾਂ। ਹਾਂ, ਉਹ ਕਰ ਲਾਂਗੇ ਬਾਈ ਬਾਅਦ ਘੱਟ।
ਠੀਕ ਹੈ, ਤੇ 3 ਨੰਬਰ ਦਿਖਾ ਦੇ ਆਪਾਂ ਕੱਟਾ ਨਾ।
ਹਾਂਜੀ ਹਾਂ ਬਾਈ, ਕੱਟਾ।
ਤੇ ਕਿੰਨੀ ਕੁ ਉਮਰ ਦਾ ਲਗਭਗ ਜੀ?
ਇਹ ਬਾਈ 13 ਕੁ ਮਹੀਨੇ ਦਾ ਕੱਟਾ ਬਾਈ।
13 ਸਾਲ, ਸਵਾ ਸਾਲ ਦਾ।
ਹਾਂ, ਸਵਾ ਕੁ ਸਾਲ।
ਠੀਕ ਆ, ਤੇ ਮਾਂ ਪਿਓ ਦਾ ਪਤਾ ਕੀ ਦੁੱਧ ਦਾ ਕਿੰਨਾ ਕੁ ਮਸਲੇ?
ਮਾਂ ਤਾਂ ਹੈਗਾ ਜੀ ਬਾਈ 16-17 ਲੀਟਰ ਦੁੱਧ।
16 17, ਤੇ ਪਿਓ ਦਾ ਨਹੀਂ ਪਤਾ ਕਿਹੜੇ ਪਿਓ ਦਾ ਨਾ।
ਨਾ ਪਿਓ ਉਹਦਾ ਨਹੀਂ ਪਤਾ ਜੀ।
ਠੀਕ ਆ, ਮਾੜਾ ਦਿਖਾਏ ਤੋਰ ਕੇ ਫਿਰ ਵੀ ਭਰਾ ਪਿੰਡਾਂ 'ਚ ਕ੍ਰਾਸ ਕਰਨ ਵਾਲਾ ਘਰੇ ਡਾਇਰੈਕਟ ਕ੍ਰਾਸਿੰਗ ਵਾਸਤੇ ਕਿਸੇ ਭਰਾ ਨੇ ਰੱਖਣਾ ਹੁੰਦਾ ਪਾਲਣ ਵਾਸਤੇ ਨਾ, ਤਾਂ ਬਾਈ ਕਹਿੰਦਾ ਵੀ ਕਾਹਨੂੰ ਵੱਢਣਾ ਨੂੰ ਦੇਣਾਗਾ। ਲੈ ਇੱਥੋਂ ਤੁਹਾਨੂੰ ਤੋਰ ਕੇ ਦਿਖਾ ਨਾ। ਸਮਾਂ ਪਹਿਲਾਂ ਵਧੀਆ ਨਾ ਬਾਈ, ਰਾਜ ਵੀ ਪੂਰਾ ਹੈਗਾ ਨਾ।
ਹਾਂ ਬਾਈ ਹਾਂ,
ਠੀਕ ਹੈ, ਇੱਥੋਂ ਦੇਖ ਲਓ ਮਿੱਤਰੋ, ਖੜਨੀ ਖੁੜਨੀ ਕੱਟੇ ਦੀ ਸੋਹਣਾ, ਬਾਈ ਵੀ ਪੂਰਾ ਸੋਹਣਾ ਗਾ। ਸਾਲ ਸਵਾ ਕੁ ਸਾਲ ਦਾ ਕੱਟਾ ਗਾ, 16 17 ਕਿਲੋ ਇਹਦੀ ਮਾਂ ਬਾਈ ਕਹਿੰਦਾ। ਤੇ ਬਾਕੀ ਦੇਖੋ ਜਿਹੜੇ ਭਰਾ ਨੇ ਖਰੀਦਣਾ ਸੋ ਉਹਦੀ ਸਮਝ ਉਹਨੂੰ ਪਸੰਦ ਆਉਣੀ ਚਾਹੀਦੀ ਕੋਈ ਵੀ ਚੀਜ਼ ਖਰੀਦਣੀ ਹੈ ਨਾ। ਤੇ ਇਹਦਾ ਫਿਰ ਮੁੱਲ ਕਿਵੇਂ ਕਰਨਾ ਆਪਾਂ?
ਇਹਦਾ ਮੁੱਲ ਤਾਂ ਬਾਈ 25,000 ਕਰਦੇ ਆ, ਮਾਨ ਤਾਨ ਵਧੀਆ ਕਰ ਦਿਆਂਗੇ ਬਾਈ।
25 ਵਾਧਾ ਘਾਟਾ ਕਰ ਲਾਂਗੇ ਇਹਦਾ।
ਹਾਂ, ਬਹੁਤ ਘੱਟ।
25,000 ਬਾਈ ਨੇ ਮੁੱਲ ਕੀਤਾ। ਤੇ ਬਾਕੀ ਤੁਹਾਨੂੰ ਗਾਵਾਂ ਚੱਕਰ ਫੇਰ ਨਿਗਾਹ ਮਰਾ ਦੇਣਾ। ਤੇ ਆਹ ਗਾਂ ਜਿਵੇਂ ਥਾਂ ਤੁਹਾਨੂੰ ਬੜੇ ਚੰਗੇ ਲੱਗੇ ਪਏ ਹੈਗੇ, ਵਧੀਆ ਚਵਾਈ ਆ ਥਾਂ ਕਰੂਗੀ ਤਕਰੀਬਨ 12 13 ਸੂਣ ਦੇ ਬਾਕੀ ਪਏ ਜਿਹੜੇ ਹਿਸਾਬ ਨਾਲ ਨਾ। ਠੀਕ ਹੈ, ਤੇ ਇਹ ਗਾਂ ਗਈ। ਬਾਈ ਦਾ ਪਿੰਡ ਤਾਜੋਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ ਲਾ।
98148 05436।
ਹਾਂ ਠੀਕ ਆ ਬਈ। ਸੋ ਜਿਹੜੇ ਭਰਾ ਨੂੰ ਜਿਹੜੀ ਵੀ ਇਹ ਗਾਂ ਜਾਂ ਕੱਟਾ ਜਾਂ ਕੋਈ ਪਸ਼ੂ ਪਸੰਦ ਆਊਗਾ, ਸੋ ਇੱਥੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ ਜੀ।